ਮੈਂ ਆਉਂਗੀ ਭੈਣੇ, ਹੁਣ ਤੇਰੇ ਤਾਂ ਔਲਾਦ ਵੀ ਨਹੀਂ ਚੱਜ ਦੀ, ਮੈਂ ਕੀ ਕਰੂੰ ਆ ਕੇ ਤੇਰੇ ਕੋਲੇ? ਆ ਮੁੰਡੇ ਜਿਹੇ ਨੇ ਕੱਲ ਮੈਨੂੰ ਬਲਾਈ ਕੁਛ, ਅੱਜ ਸਵੇਰੋਂ ਬਲਾਈ ਕੁਛ ਸੁਣਾਇਆ ਤੇਰੇ ਮੁੰਡੇ ਨੇ।
ਨੀ ਪੁੱਤ, ਤੂੰ ਘੱਟ ਬੋਲ ਲਿਆ ਕਰ, ਕਿੰਨਾ ਰਿੰਗ ਰਿੰਗ ਕੇ ਬੋਲਦੀ ਆ। ਦੱਸ, ਸਿਰ ਨੇ ਤਾਂ ਦੁਖਣਾ ਹੀ ਆ।
ਏ ਮਾਂ, ਤੁਸੀਂ ਮੈਨੂੰ ਬੋਲਣ ਤੇ ਮਜਬੂਰ ਕਰਦੀ ਹੋ ਤਾਂ ਬੋਲਦੀ ਆ, ਮੇਰਾ ਕਿਹੜਾ ਜੀ ਕਰਦਾ ਬੋਲਣ ਨੂੰ? ਤੂੰ ਹੀ ਦੇਖ ਲੈ, ਵਿਚਾਰੀ ਭਾਬੀ ਤੋਂ ਵੀ ਬਾਤ ਪਈਆਂ ਰਹਿੰਦੀ, ਉਹ ਕੁਛ ਕਹਿੰਦੀ ਹੈ ਕਿਸੇ ਨੂੰ?
ਨਹੀਂ, ਮੇਰੇ ਦਿਮਾਗ 'ਚ ਫਰਕ ਆ, ਮੈਨੂੰ ਹੀ ਬੋਲਦੀ ਆ, ਉਹਦੇ ਲੱਛਣਾਂ ਤੇ ਬੋਲਦੀ ਆ, ਉਹਦੇ ਲੱਛਣ ਦੇਖ ਲੈ ਕਹੇ ਜਿਹੇ ਨੇ ਉਹਦੇ।
ਨਾ ਮਾਂ, ਲੱਛਣਾਂ ਨੂੰ ਕੀ, ਉਹ ਵਿਚਾਰੀ ਕਿਤੇ ਜਾ ਰਹੀ ਹੈਗੀ? ਸਾਰਾ ਦਿਨ ਘਰੇ ਰਹਿੰਦੀ ਹੈਗੀ। ਲੋਕਾਂ ਦੀਆਂ ਬਹੂਆਂ ਸਾਰਾ ਦਿਨ ਬਾਹਰ ਫਿਰਦੀਆਂ ਰਹਿੰਦੀਆਂ ਨੇ, ਉਹ ਘਰੇ ਤਾਂ ਬੈਠੀ ਆ ਫੋਨ ਲੈ ਕੇ ਆਪਦਾ। ਤੂੰ ਹੀ ਉਹਨੂੰ ਬਦਨਾਮ ਕਰੀ ਜਾਂਦੀ ਰਹਿੰਦੀ ਹੈਗੀ। ਪਹਿਲਾਂ ਮੇਰੀ ਗੱਲ ਸੁਣ, ਜਿਵੇਂ ਤੂੰ ਉਹਨੂੰ ਬੋਲਦੀ ਹੈਗੀ ਸਾਰਾ ਦਿਨ, ਕੱਲ ਨੂੰ ਮੰਨ ਲੈ ਤੇਰੀ ਕੁੜੀ ਕਿਤੇ ਵਿਆਹ ਤੀ ਮੈਂ, ਮੇਰਾ ਕਿਤੇ ਰਿਸ਼ਤਾ ਕਰਤਾ, ਜੇ ਮੇਰੇ ਸਹੁਰੇ ਮੈਨੂੰ ਇਹ ਤੰਗ ਕਰਨ, ਤੂੰ ਚੱਲ ਲੇਂਗੀ?
ਜੇ ਤੂੰ ਇਹੋ ਜਿਹੇ ਲੱਛਣ ਕਰੇਂਗੀ ਨਾ, ਤੈਨੂੰ ਵੀ ਨਹੀਂ ਬਖਸ਼ਦਾ ਕੋਈ। ਮੇਰੇ ਨਾਲ ਤਾਂ ਸਿੱਧੀਆਂ ਗੱਲਾਂ ਨੇਗੀਆਂ।
ਗੱਲ
ਮੈਂ ਤਾਂ ਤੈਨੂੰ ਵੀ ਕਹਿੰਦੀ ਆ ਸੁਧਰ ਜਾ, ਆ ਜ਼ਬਾਨ ਨਾ ਕੰਟਰੋਲ 'ਚ ਕਰ ਲਾ।
ਐ ਤਾਂ ਫਿਰ ਜ਼ਬਾਨ ਕੰਟਰੋਲ 'ਚ ਹੁੰਦੀ ਨਹੀਂ ਮਾਂ, ਐ ਤਾਂ ਕਿਸੇ ਤੋਂ ਸਿਰ 'ਚ ਗਲੀਆਂ ਕਰਾਈਆਂ ਨਹੀਂ ਜਾਂਦੀਆਂ ਜੇ ਕੋਈ ਅਗਲਾ ਬੇਕਸੂਰ ਬੋਲੂਗਾ।
ਨਹੀਂ, ਤੂੰ ਤਾਂ ਆਪਣੀ ਮਾਂ ਨੂੰ ਨਹੀਂ ਬਖਸ਼ਦੀ, ਉਹਦੀ ਮਾਸੀ ਨੂੰ ਨਹੀਂ ਬਖਸ਼ਦੀ।
ਮਾਂ ਤੇ ਮਾਸੀ ਚਲਾਕੀਆਂ ਕਰਦੀਆਂ ਨੇ, ਜਾਣ ਬੁੱਝ ਕੇ ਨੂੰਹ ਨੂੰ ਤੰਗ ਕਰਦੀਆਂ ਨੇ। ਪਹਿਲਾਂ ਮੈਨੂੰ ਇਹ ਦੱਸ, ਮਾਸੀ ਦੀ ਆਪਦੀ ਨੂੰਹ ਨਾਲ ਤਾਂ ਬਣੀ ਨਹੀਂ, ਕਿੱਦਣ ਦੀ ਅੱਡ ਹੋਈ ਆ ਉਹਦੇ ਨਾਲ। ਅੱਛਾ, ਤੈਨੂੰ ਉਹ ਸਿੱਖਿਆ ਦਊਗੀ ਵੀ ਤੂੰ ਨੂੰਹ ਨਾਲ ਬਣਾ ਕੇ ਰੱਖ? ਤੈਨੂੰ ਉਹ ਸਿੱਖਿਆ ਦੇ ਰਹੀ ਆ? ਤੈਨੂੰ ਤਾਂ ਉਹ ਐਂ ਕਹਿੰਦੀ ਆ ਵੀ ਨੂੰਹ ਨੂੰ ਕਿਹੜੇ ਵੇਲੇ ਘਰੋਂ ਕੱਢ ਦੇ। ਅਗਲੀ ਵਿਆਹ ਕਰਾ ਕੇ ਆਈ ਆ ਆਪਦੀ ਮਰਜ਼ੀ ਨਾਲ, ਸਭ ਤੋਂ ਵੱਡੀ ਗਲਤੀ ਆ ਉਹਦੀ, ਉਹਨੇ ਆਪਦੀ ਮਰਜ਼ੀ ਨਾਲ ਵਿਆਹ ਕਰਾਇਆ। ਮੰਨ ਲਾ ਉਹਦੇ ਘਰ ਦੇ ਵਰਤਦੇ ਹੁੰਦੇ, ਤੂੰ ਉਹਨੂੰ ਕੁਝ ਬੋਲ ਕੇ ਦਿਖਾਉਂਦੀ, ਉਹਦੀ ਮਾਂ ਨਾ ਅੱਜ ਤੇਰੇ ਹਲਕ 'ਚ ਬਾਂਹ ਦੇ ਦਿੰਦੀ ਆ ਕੇ।
ਨਹੀਂ, ਤੂੰ ਮੈਨੂੰ ਸੁਣਾਉਣੀ ਆ?
ਹਾਂ, ਸੁਣਾਉਣੀ ਆ ਤੈਨੂੰ।
ਤੇਰਾ ਬੂਥਾ ਭੰਨ ਦੂੰ, ਕੁੜੀ ਆ ਤੂੰ ਮੇਰੀ।
ਕਿਸੇ ਦੀ ਤੂੰ ਕਿਸੇ ਦੀ ਬਗਾਨੀ ਧੀ ਨੂੰ ਤੰਗ ਕਰਦੀ ਆ ਬਈ, ਜੇ ਮੈਂ ਉਹਦੀ ਜਗ੍ਹਾ ਤੇ ਹੁੰਦੀ।
ਸਰੀਕਣੀ ਨਹੀਂ ਹੈਗੀਆਂ ਬੋਲਦੀ ਆ ਤੂੰ ਮੈਨੂੰ। ਨਹੀਂ, ਮੈਂ ਤੰਗ ਨਹੀਂ ਕਰਦੀ, ਮੈਂ ਉਹਨੂੰ ਅਕਲ ਦਿੰਨੀ ਆ ਵੀ ਅਕਲ ਸਿੱਖ ਲੈ ਮਾੜੀ ਮੋਟੀ, ਤੂੰ ਐਡੀ ਵੱਡੀ ਹੋਈ ਪਈ ਆ ਹੁਣ।
ਪਿਆਰ ਨਾਲ ਦੇਈਦੀ ਹੁੰਦੀ ਆ ਅਕਲ।
ਪਿਆਰ ਨਾਲ।
ਤੇਰੇ ਵਾਂਗੂ ਹੈ ਬੋਲ ਕੇ ਨਹੀਂ ਦੇਈਦੀ ਅਕਲ।
ਜਦੋਂ ਜੀ ਕਰੂ ਚੱਕ ਕੇ ਫੋਨ ਜਾਂ ਬੂਥੇ ਤੇ ਲਾ ਦੂਗੀ।
ਫੇਰ ਕੀ ਹੈ ਜੇ ਫੋਨ ਚਲਾਉਂਦੀ ਆ?
ਫੇਰ ਕੀ ਹੋ ਗਿਆ?
ਕੀ ਹੋ ਗਿਆ ਫਿਰ ਫੋਨ
ਦੇਖ ਭਈ, ਮੈਨੂੰ ਨਹੀਂ ਇਹ ਗੱਲਾਂ ਚੰਗੀਆਂ ਲੱਗਦੀਆਂ, ਨਾ ਮੈਂ ਕਰੀਆਂ ਨੇਗੀਆਂ। ਆਪਾਂ ਨੇ ਵੀ ਤਾਂ ਸਿੱਧੀਆਂ ਗੱਲਾਂ ਨੇ। ਨਹੀਂ, ਮੇਰੀ ਸੱਸ ਤਾਂ ਤੇਰੀ ਦਾਦੀ ਨਹੁੰ ਕੁੱਟ ਦਿੰਦੀ ਸੀ ਸਾਡੇ।
ਉਹ ਜ਼ਮਾਨੇ ਗਏ ਮਾਂ, ਹੁਣ ਨਹੀਂ ਕੋਈ ਨਹੁੰ ਕਟਾਉਂਦੀ। ਹੁਣ ਤਾਂ ਜੇ ਤੂੰ ਅਗਲੀ ਨੂੰ ਇੱਕ ਕਹੇਂਗੀ ਤਾਂ ਚਾਰ ਸੁਣਾਊਗੀ। ਉਹ ਜ਼ਮਾਨਾ ਗਿਆ ਤੁਹਾਡੇ ਵਾਲਾ।
ਮੇਰੀ ਗੱਲ ਸੁਣ ਲੈ, ਜੇ ਆਹੀ ਲੱਛਣ ਕਰੂ ਨਾ, ਮੈਂ ਤਾਂ ਈਂ ਬੋਲੂੰ ਭਾਈ।
ਕੋਈ ਨਾ, ਫਿਰ ਮੁੰਡਾ ਵਗ ਜੂ ਕਿਸੇ ਪਾਸੇ, ਰਹੀਂ ਡੰਡੇ ਵਜਾਉਂਦੀ। ਮੇਰਾ ਕਰਦੀ ਵਿਆਹ, ਕੱਲੀ ਰਹਿ ਜੀ, ਜਵਾਕ ਲੈ ਕੇ ਆਪਦੇ ਘਰ ਦੇ ਨੂੰ ਜਿੱਥੇ ਮਰਜ਼ੀ ਜਾਵੇ।
ਉਹ ਤਾਂ ਪਤਾ ਨਹੀਂ ਜਾਊ, ਪਤਾ ਨਹੀਂ ਨਾ ਜਾਊ, ਤੂੰ ਜ਼ਰੂਰ ਭੇਜੇਂਗੀ ਉਹਨੂੰ ਬੋਲ ਬੋਲ ਕੇ, ਜਿਹੜੀਆਂ ਤੂੰ ਉੱਤੀਆਂ ਬੁੱਤੀਆਂ
ਉਹ ਮਾਂ, ਐ ਨਹੀਂ ਕਰਦੀ, ਸਾਰਾ ਦਿਨ ਸਿੰਗ ਮਿੱਟੀ ਨਹੀਂ ਚੱਕੀ ਰੱਖੀ ਦੀ ਹੁੰਦੀ, ਕਦੇ ਗੱਲ ਸਮਝੀ ਦੀ ਵੀ ਹੁੰਦੀ ਆ। ਨਾਲੇ ਆ ਮਾਸੀ ਨੂੰ ਕਹਿ ਦੇ ਭਈ ਆਪਦੇ ਘਰੇ ਵਗ ਜਾ, ਇੱਥੇ ਰਹਿਣ ਦੀ ਲੋੜ ਨਹੀਂ ਹੈਗੀ।
ਨਾ ਮੈਂ ਉਹਨੂੰ ਕਿਵੇਂ ਕਹਿਦਾ ਕੁੜੇ, ਮੇਰੀ ਭੈਣ ਆ ਉਹ, ਮੈਨੂੰ ਐਂ ਕਹਿਦਾ ਵੀ ਤੂੰ ਵਗ ਜਾ ਭਾਈ ਇੱਥੋਂ?
ਤੈਨੂੰ ਪਤਾ ਆਪਣੇ ਘਰ ਦੀਆਂ ਚੁਗਲੀਆਂ ਕਰਦੀ ਆ ਫੋਨਾਂ ਤੇ ਲਾ ਲਾ ਕੇ। ਖਬਰਾਂ ਕਿਹਨੂੰ ਦੱਸ ਰਹੀ ਸੀ ਪਰਸੋਂ, ਕੱਲ ਮੈਂ ਸੁਣੀ ਤੀ, ਕਹਿੰਦੀ ਭਾਈ ਇਹਦੀ ਤਾਂ ਨੂੰਹ ਨਹੀਂ ਚੱਜ ਦੀ, ਇਹਦਾ ਮੁੰਡਾ ਨਹੀਂ ਚੱਜ ਦਾ, ਇਹਦੇ ਤਾਂ ਜਵਾਕ ਹੱਥਾਂ ਚੋਂ ਨਿਕਲੇ ਪਏ। ਕੀ ਤੇਰੇ ਹੱਥਾਂ ਚੋਂ ਨਿਕਲ ਗਏ ਸੀ, ਕਿਤੇ ਜਾ ਰਿਹਾ?
ਨਹੀਂ, ਹੋਰ ਕਿਸੇ ਦੀ ਗੱਲ ਕਰਦੀ ਹੋ, ਹੋਰ ਕਿਸੇ ਦੀ।
ਉਹਨੇ ਇਹ ਕਿਹਾਗਾ ਮੇਰੀ ਭੈਣ ਦੇ ਜਵਾਕ, ਤੇਰੀ ਜਵਾਕ ਨੇ ਫਿਰ, ਹੋਰ ਤਾਂ ਕਿਸੇ ਦੇ ਹੈ ਨਹੀਂ।
ਕੋਈ ਨਾ, ਮੈਂ ਉਹਨੂੰ ਤਰੀਕੇ ਨਾਲ ਆਪੀ ਸਮਝਾ ਦੂੰ, ਤੂੰ ਇਹ ਗੱਲ ਦੀ ਫਿਕਰ ਨਾ ਕਰ।
ਮੇਰੀ ਗੱਲ ਸੁਣ ਲੈ ਮਾਂ, ਉਹਨੂੰ ਕਹਿ ਜੇ ਸਾਡੇ ਘਰ ਦੀਆਂ ਚੁਗਲੀਆਂ ਕਰਨੀਆਂ ਨੇ ਕਿ ਭਾਈ ਮੇਰੀ ਧੀ ਨਹੀਂ ਬਖਸ਼ਦੀ ਹੈਗੀ, ਮੈਂ ਇੱਥੋਂ ਫਿਰ ਸੁਲਕ ਕੇ ਜਾਊਗੀ। ਜਾਂ ਮੈਂ ਕਰੂੰ ਮਾਸੜ ਨੂੰ ਫੋਨ, ਫਿਰ ਇਹਨੂੰ ਕੁੱਟ ਕੇ ਲੈ ਕੇ ਜਾਊ ਇੱਥੋਂ।
ਨਹੀਂ, ਮੇਰੀ ਗੱਲ ਸੁਣ ਲੈ, ਤੂੰ ਕੁੜੀਆਂ ਕੁੜੀਆਂ ਦੀ ਤਰ੍ਹਾਂ ਰਹਿ। ਦਾਦੀ ਅੰਮਾ ਨਾ ਬਣ।
ਕੁੜੀਆਂ ਦੀ ਤਰ੍ਹਾਂ ਕੁੜੀਆਂ ਦੀ ਤਰ੍ਹਾਂ ਹੀ ਰਹਿਣੀ ਹੈਗੀ ਮੈਂ। ਪਹਿਲਾਂ ਮੈਂ ਕੁਝ ਬੋਲੀ ਨਹੀਂ ਸੀ ਵੀ ਚੱਲ ਕੋਈ ਨਾ, ਮਾਸੀ ਆ, ਮਾਸੀ ਹੈਗੀ ਵੀ, ਫਿਰ ਸਿਰ ਪਾਣੀ ਟਪਾ ਦਨੀ ਹੈਗੀ। ਤੁਸੀਂ ਕਿਹੋ ਭਾਬੀ ਨੂੰ ਕੁਛ, ਫਿਰ ਮੈਂ ਪੁੱਛੂ ਤੁਹਾਡਾ ਹਾਲ। ਹੁਣ ਤੱਕ ਤਾਂ ਮੈਂ ਮੁੰਡੇ ਨੂੰ ਕੁਛ ਦੱਸਿਆ ਨਹੀਂ ਸੀ, ਹੁਣ ਮੈਂ ਸਾਰੀਆਂ ਗੱਲਾਂ ਦੱਸਿਆ ਕਰੂੰ ਵੀ ਭਾਬੀ ਨੂੰ ਐ ਤੰਗ ਕਰਦੀਆਂ ਨੇ। ਨਹੀਂ, ਤੂੰ ਮੈਨੂੰ ਐ ਦੱਸ, ਤੂੰ ਉਹ ਤੋਂ ਬਗਾਨੀ ਧੀ ਤੋਂ ਮੰਗਦੀ ਕੀ ਆ? ਕੀ ਮੰਗਦੀ ਆ ਉਹ ਤੋਂ ਤੂੰ?
ਅਕਲ, ਅਕਲ ਸਿੱਖੇ ਮਾੜੀ ਮੋਟੀ ਉਹ ਮੰਗਦੀ ਆ।
ਸਿੱਖ ਲੂਗੀ, ਸਿੱਖ ਲੂਗੀ, ਜਦੋਂ ਘਰ-ਬਾਰ ਸਾਂਭਣ ਵਾਲੀ ਹੋਈ ਸਿੱਖ ਲੂਗੀ। ਨਵਾਂ ਨਵਾਂ ਵਿਆਹ ਅਗਲੀ ਦਾ ਕਰ ਲੈਂਦੇ, ਚਾਅ ਲਾਡ ਚਾਅ ਪੂਰੇ ਉਹਨੂੰ।
ਅੱਜ ਤੇਰੇ ਪਾਸ ਮੈਨੂੰ ਪਤਾ ਨਹੀਂ ਤੁਸੀਂ ਸਾਰੀਆਂ ਜਿਹੜੇ ਕਿਵੇਂ ਗੁਹਾਰੇ ਦੇ ਆਲੇ ਦੁਆਲੇ ਭੱਜਦੀਆਂ ਸੀ, ਤੂੰ ਤਾਂ ਫੇਰ ਵੀ ਚੁੱਪ ਕਰ ਗਈ।
ਤੇ ਫੇਰ
ਨਿਆਣੀ ਹੋ ਤੁਸੀਂ ਆਪ ਵੀ ਵਿੱਚ ਉਹੋ ਜਿਹੀ ਰਲ ਜਾਂਦੀ ਆ।
ਮੈਂ ਤਾਂ ਉਹਨਾਂ ਨੂੰ, ਉਹਨੂੰ ਕੁੜੀ ਨੂੰ, ਹਰਮਨ ਨੂੰ ਬੁਲਾਉਣ ਗਈ ਸੀਗੀ, ਉੱਥੇ ਲੱਗ ਰਹੀਆਂ ਤੇ ਫਿਰ ਕੀ ਹੋ ਗਿਆ? 2 ਮਿੰਟਾਂ ਨਾਲ ਖੇਡ ਲਈਆਂ ਜੇ, ਫਿਰ ਕੀ ਹੋ ਗਿਆ? ਆਪਦੇ ਘਰੇ ਖੇਡਦੇ, ਕਿਤੇ ਬਗਾਨੇ ਦੇ ਤਾਂ ਗਈਆਂ ਨਹੀਂ। ਜੇ ਕਿਸੇ ਦੇ ਬਗਾਨੇ ਦੇ ਜਾਂਦੀਆਂ ਹੋਈਆਂ, ਫਿਰ ਤਾਂ ਤੂੰ ਕਹੇ ਸਾਨੂੰ ਵੀ ਹਾਂ ਭਾਈ, ਤੁਸੀਂ ਬਗਾਨੇ ਦੇ ਤੁਰੀਆਂ ਫਿਰਦੀ ਹੋ।
ਘੱਟੋ ਘੱਟ ਮੇਰੀਆਂ 10 20 ਪਾਥੀਆਂ ਭੰਨ ਕੇ ਆਈਆਂ ਹੋਵੋਗੀਆਂ।
ਕੋਈ ਨਾ, ਤੇਰੀਆਂ ਪਾਥੀਆਂ ਮੈਂ ਪੱਥ ਦੂੰ, ਤੜਫੇ ਨਾ ਕਰ ਸਾਰਾ ਦਿਨ।
ਹਾਂ ਪੱਥ ਦੇ, ਤੂੰ ਤਾਂ ਬਾਲੀਆਂ ਪੱਥਦੀਆਂ ਪਾਥੀਆਂ।
ਮੇਰਾ ਪਿਓ ਸ਼ੁਕਰ ਆ ਰੱਬ ਕੋਲੇ ਵਗ ਗਿਆ। ਮੈਂ ਤਾਂ ਕਹਿੰਦੀ ਹਾਂ, ਤੇਰੀਆਂ ਕਰਤੂਤਾਂ ਦੇਖਦਾ ਨਾ ਜੇ ਉਹੀ ਜਿਉਂਦੇ ਜੀ ਮਰ ਜਾਣਾ ਇਹ
ਨੀ ਬਹਿਨੇ, ਮੈਂ ਤੇਰਾ ਗਲ ਦੱਬ ਦੂੰ। ਨੀ ਉਹ ਤੇਰਾ ਪਿਓ ਨੀ ਤੀ ਜ਼ਾਲਮ ਤੀ। ਮੈਂ ਤਾਂ ਕਹਿੰਦੀ ਹਾਂ, ਰੱਬ ਮੈਨੂੰ ਚੱਕ ਲੈਂਦਾ, ਉਹਨੂੰ ਜਿਉਂਦਾ ਰੱਖਦਾ, ਫਿਰ ਲੱਗਦਾ ਤੁਹਾਨੂੰ ਪਤਾ ਕੰਜਰੋ।
ਮੈਂ ਤਾਂ ਆਪ ਐਂ ਕਹਿੰਦੀ ਹੈਗੀ, ਜੇ ਮੇਰਾ ਪਿਓ ਹੁੰਦਾ ਨਾ ਸਾਨੂੰ ਅੱਜ ਜਿਵੇਂ ਹੁਣ ਮਾਸੀ ਸਾਨੂੰ ਮਿਹਣੇ ਦਿੰਦੀ ਆ ਨਾ, ਦੇ ਕੇ ਦਿਖਾਉਂਦੀ ਮੇਰੇ ਪਿਓ ਹੁੰਦੇ ਮਿਹਣੇ।
ਹਾਂ,
ਪਤਾ ਤਾਂ ਫੇਰ ਲੱਗਦਾ ਜਦੋਂ ਮੇਰਾ ਪਿਓ ਗਲ ਪੈਂਦਾ।
ਨੀ ਲੀਰਾਂ ਚਕਾਉਂਦਾ ਸਾਥੋਂ ਗਲੀਆਂ 'ਚ ਲੀਰਾਂ, ਜੇ ਤੇਰਾ ਪਿਓ ਜਿਉਂਦਾ ਹੁੰਦਾ। ਇਹ ਤਾਂ ਮੈਂ ਹੀ ਸਾਨੂੰ ਫੁੱਲਾਂ ਵਾਂਗੂ ਰੱਖਿਆ।
ਕੋਈ ਨਾ, ਜਿਹੜਾ ਜਿਹੜਾ ਹੱਥ ਪਿਓ ਦਾ ਸਿਰ ਤੇ ਹੁੰਦਾ ਨਾ ਮਾਂ, ਉਹ ਕਿਸੇ ਦਾ ਨਹੀਂ ਹੁੰਦਾ। ਤੈਨੂੰ ਮੈਂ ਇਹ ਗੱਲ ਦੱਸਦੀ ਆ, ਚਾਹੇ ਲੱਖ ਸ਼ਰੀਕ ਆ, ਚਾਹੇ ਕੋਈ ਲੱਖ ਆਪਦਾ ਬਣ ਜੇ, ਜਿਹੜਾ ਸ਼ੌਂਕ ਲਾਡ, ਜਿਹੜਾ ਪਿਆਰ ਨਾ, ਜਿਹੜਾ ਪਿਆਰ ਪਿਓ ਪੂਰੇ ਕਰ ਸਕਦਾ ਨਾ, ਲੈਣ ਦੇਣ ਪਿਓ ਕਰ ਸਕਦਾ, ਹੋਰ ਕੋਈ ਨਹੀਂ ਕਰ ਸਕਦਾ।
ਆ ਬਥੇਰਾ ਨੀ ਬੋਲਣਾ ਆਉਂਦਾ ਗਾ। ਐਂ ਕਹਿ ਵੀ ਉਹ ਮਾਂ ਨਹੀਂ ਕਰਦੀ, ਐਂ ਕਹਿ, ਐਂ ਕਹਿ ਸਿੱਧਾ ਹੀ।
ਨਹੀਂ, ਨਹੀਂ ਕਰਦੀ, ਨਹੀਂ ਕਰਦੀ ਮਾਂ, ਨਹੀਂ ਕਰਦੀ।
ਖਾ ਲੇਂਗੀ ਤੂੰ ਮੈਥੋਂ ਹੁਣ। ਹਾਂ, ਨਹੀਂ ਕਰਦੀ।
ਜਿਹੜੇ ਚਾਅ ਲਾਡ ਪਿਓ ਪੂਰੇ ਕਰ ਸਕਦਾ ਨਾ, ਉਹ ਮਾਂ ਕਦੇ ਨਹੀਂ ਕਰ ਸਕਦੀ।
ਜੁੱਤੀਆਂ ਨਹੀਂ ਫਿਰਦੀਆਂ ਤੁਹਾਡੇ ਜੁੱਤੀਆਂ ਤਾਂ ਮਸਤੇ ਹੋਏ ਹੋ ਤੁਸੀਂ।
ਕੋਈ ਨਾ, ਜਦੋਂ ਜੁੱਤੀਆਂ ਫਿਰਨਗੀਆਂ ਉਦੋਂ ਦੇਖੀ ਜਾਊ।
ਹਾਂ
ਆ ਵੀ ਸਮਾਰੀਏ ਥੋਂ ਯਾਰ, ਗੁੱਡਣ ਵਾਲਾ ਹੋਇਆ ਪਿਆ। ਸਪਰੇਅ ਕਰ ਲੈਂਦੇ ਹਨਾ, ਤੇ ਕਿਵੇਂ ਸੁੱਕੇ ਜਿਹੇ ਪਏ ਨੇ ਸਾਲੇ। ਗਰਮੀ ਕਿਹੜਾ ਘੱਟ ਪੈਂਦੀ ਆ। ਤੇ ਲਿਆਉਣਾ ਸਪਰੇਅ ਕਰਨਾ ਹੱਥਾਂ 'ਚ ਲਿਆ ਕੇ ਹਨਾ। ਮਿਰਚਾਂ ਸੁੱਕੀਆਂ ਪਈਆਂ ਨੇ ਸਾਰੀਆਂ, ਲੈ ਦਈਏ ਪਾਣੀ ਪੂਣੀ ਦਾ ਥੋਂ ਸਮਾਰੀ ਹਨਾ, ਇੱਥੇ ਬੇਲਾਂ ਬੂਲਾਂ ਲਾ ਦਈਏ ਹੁਣ। ਚੱਲ ਦੇਖਦਾ, ਪਹਿਲਾਂ ਬਿੰਦ ਘੜੀ ਆਰਾਮ ਕਰੀ ਜਾ ਕੇ, ਬਾਹਲਾ ਬੁਰਾ ਹਾਲ ਹੋਇਆ ਪਿਆ। ਹੋ ਇਹ ਪਾਣੀ ਤਾਂ
ਵੇ ਮੁੰਡਿਆ, ਲੈ ਦੇਖ ਲੈ, ਮੈਂ ਤੈਨੂੰ ਕੱਦੀ ਡਿੱਕੀ ਜਾਨੀ ਆ।
ਤੂੰ ਇੱਥੇ ਬਾਹਰ ਬੈਠੀ ਆ?
ਉਰੇ ਆ, ਮੇਰੀ ਗੱਲ ਸੁਣਾ, ਫੱਟੀ ਲੈ ਲੈ, ਫੱਟੀ ਚੱਕ ਲਾ।
ਹਾਂ, ਤੈਨੂੰ ਕੀ ਦੱਸ ਮੈਨੂੰ।
ਵੇ ਤੇਰੇ ਤੇ ਮੈਂ ਟਾਈਮ ਹੀ ਨਹੀਂ ਦੋ ਘੜੀ ਬੈਠਣ ਦਾ ਮੇਰੇ ਕੋਲ।
ਉਹ ਯਾਰ ਮੈਂ ਬਾਹਰੋਂ ਆਇਆ, ਮੈਨੂੰ ਯਾਰ ਉਈਓ ਦੱਸ ਫੱਟੀ ਤੇ ਬੈਠੋ ਹੁਣ ਮੈਂ।
ਬਾਹਰੋਂ ਆਇਆ।
ਏ ਹਾਂ ਦੱਸ।
ਖੜ ਜਿਆ ਕਰ ਦੋ ਘੜੀ ਭਾਈ ਘਰੇ, ਕੰਮ ਧੰਦਾ ਦੇਖ ਲਿਆ ਕਰ, ਤੂੰ ਤਾਂ ਹੁਣ ਜਮਾਂ ਹੀ ਬਾਗੀ ਹੋਇਆ ਪਿਆ।
ਉਹ ਮੈਂ ਗਿਆ ਵਾ ਤੀ ਮੁੰਡੇ ਨਾਲ ਮਾੜਾ ਯਾਰ, ਹੁਣ ਆਇਆ ਉੱਥੋਂ।
ਮੁੰਡਿਆਂ ਨਹੀਂ ਫਿਰੀ ਜਾਏਗਾ ਬੇ, ਹੁਣ ਤੂੰ ਵਿਆਹਿਆ ਵਰਿਆ ਗਿਆ, ਕਬੀਲਦਾਰ ਹੋ ਗਿਆ, ਮਾੜਾ ਮੋਟਾ ਧਿਆਨ ਦੇ ਲੈ।
ਧਿਆਨ ਹੈ ਹੁਣ, ਤੁਹਾਨੂੰ ਦੱਸ ਗਈ ਮੈਂ ਕਿਹੜਾ ਹੁਣ ਬੇਬੇ ਕੋਈ ਬਾਹਰ ਫਿਰਦਾ ਵੀ ਵਾਰਾ ਫਿਰਦਾ ਮੈਂ।
ਬਾਹਰ ਫਿਰਦਾ ਭਾਈ, ਕੋਈ ਕੰਮ ਧੰਦਾ ਦੇਖ ਲੈ ਨਾਲੇ।
ਕੰਮ ਤਾਂ ਨਾ ਦੇਖਿਆ ਵੀ ਆ ਹੁਣ, ਕਿਹਾ ਵਾ ਇੱਕ ਦੋ ਨੂੰ ਯਾਰ, ਜੇ ਕੰਮ ਮਿਲੂਗਾ ਤਾਂ ਹੀ, ਕੰਮ ਤਾਂ ਮਿਲਦੇ ਨਹੀਂਗੇ ਹੁਣ। ਉਹ ਕਹਿੰਦੇ ਦੇਖ ਤੈਨੂੰ ਦੱਸ ਦਾਂਗੇ ਕੋਈ ਨਾ।
ਫਿਰ ਹੁਣ ਐ ਤਾਂ ਜਮੀ ਹੱਥ ਖੜੇ ਕਰਕੇ ਟਾਈਮ ਨਹੀਂ ਨਿਕਲਣਾ ਵੀ ਹੱਥ ਖੜੇ ਨੇ ਭਾਈ, ਕੰਮ ਤਾਂ ਮਿਲਦਾ ਨਹੀਂ, ਚਲੋ ਬਸ ਬੈਠੇ ਰਹੋ।
ਉਹ ਕਰਦੇ ਆ ਹੁਣ, ਕਿਹਾ ਵੀ ਦੋ ਤਿੰਨ ਵਾਰ ਰਿਜ਼ਿਊਮ ਅੱਜ ਵੀ ਦੇ ਕੇ ਆਏ ਜਾ ਕੇ ਦੋ ਥਾਂ ਤੇ, ਦੇਖਦੇ ਆ ਜੇ ਬਣਦਾ ਹੋਇਆ ਕਿਤੇ।
ਆ ਜਿਹੜਾ ਕਹਿਣਾ ਨਾ, ਇਹ ਤਾਂ ਫਾਈਲਾਂ ਤੇ ਮਿੱਟੀ ਧੂੜ ਸਾਲਾਂ ਸਾਲਾਂ ਪਈ ਰਹਿੰਦੀ ਆ, ਕੋਈ ਨਹੀਂ ਛੇੜਦਾ।
ਨਾਲੇ ਫਿਰ ਮੇਰੀ ਗੱਲ ਹੁਣ ਜੇ ਮੈਂ ਬਾਹਰ ਦਾ ਕਰਨਾ ਫਿਰ ਮੈਂ ਕੰਮ ਸਿੱਖੂੰਗਾ ਕੋਈ। ਹੁਣ ਮੈਂ ਕਿੱਥੇ ਕੰਮ ਲੱਗ ਜਾ?
ਆ ਬਾਹਰ ਬੋਹਰ ਦੇ ਖਹਿੜੇ ਛੱਡ ਦੇ, ਕੋਈ ਫਾਇਦਾ ਨਹੀਂ ਇਹਨਾਂ ਗੱਲਾਂ 'ਚ। ਕੋਈ ਆਪਦਾ ਕੰਮ ਸ਼ੁਰੂ ਕਰ ਲੈ ਭਾਈ, ਚਾਰ ਪੈਸੇ ਬਣਨ।
ਹੁਣ ਫਾਈਲ ਲਾਉਂਗਾ ਇਹਦੀ, ਮੈਂ ਬਾਹਰ ਜਾਵਾਂਗਾ ਯਾਰ, ਤੂੰ ਸਮਝਦੀ ਨਹੀਂ।
ਮੈਨੂੰ ਤਾਂ ਇਹ ਤੀਵੀਂ ਤੇ ਭੋਰਾ ਭਰੋਸਾ ਨਹੀਂ, ਤੂੰ ਹੀ ਕਹੀ ਜਾਨਾ।
ਕਿਉਂ? ਜਾ ਕਮਾਲ ਦੀ ਗੱਲ ਆ ਤੇਰੀ। ਉਹ ਫਾਈਲ ਲਾਉਣੀ ਇਹਦੀ ਹੁਣ, ਮੈਂ ਇਹਨੂੰ ਕਿਹਾ ਫਾਈਲ ਲਾਉਣੀ, ਹੁਣ ਅੱਜ ਉਹਦੇ ਕੋਲ ਜਾ ਕੇ ਉਹਨਾਂ ਨੂੰ ਪੁੱਛਦਾ ਮੈਂ ਕੀ ਕਹਿੰਦਾ ਏਜੰਟ ਏਜੰਟ ਉਹ ਕਰ ਦਾਂਗਾ ਜਾ ਕੇ ਇਹਨਾਂ ਕੋਈ ਨਾ।
ਬੇ ਪੈਸੇ ਕੌਣ ਲਾਊਗਾ? ਤੂੰ ਪਹਿਲਾਂ ਮੈਨੂੰ ਐਂ ਤਾਂ ਦੱਸ ਖੁੱਲ ਕੇ, ਸੱਚੀ ਗੱਲ ਦੱਸ ਮੈਨੂੰ, ਪੈਸੇ ਕੌਣ ਲਾਊ?
ਉਹ ਕਰ ਲਾਂਗੇ ਹਿੱਲਾ ਪੈਸੇ, ਜਦੋਂ ਬਾਹਰ ਜਾਣਾ ਫਿਰ ਇਹ ਪੈਸੇ ਤਾਂ ਆਪੇ ਬਣੀ ਜਾਣਗੇ ਯਾਰ, ਗੱਲ ਆ ਕੋਈ। ਐ ਨਹੀਂ ਕਰਦੇ ਹੁੰਦੇ, ਆਪੇ ਹਿੱਲਾ ਕਰ ਲੈਣਾ, ਤੂੰ ਪਰਵਾਹ ਨਾ ਕਰ ਯਾਰ, ਠੀਕ ਆ? ਜੋ ਮੈਂ ਕਰਦਾ ਮੈਨੂੰ ਕਰ ਲੈਣ ਦੇ ਤੂੰ।
ਚੱਲ ਭਾਈ ਮਰਜ਼ੀ ਆ ਤੇਰੀ, ਨਾਲੇ ਮਾੜਾ ਮੋਟਾ ਨੂੰ ਬਹੂ ਨੂੰ ਸਮਝਾ ਦਿਆ ਕਰ, ਢੰਗ ਦੇ ਕੱਪੜੇ ਪਾ ਲਿਆ ਕਰ।
ਮੇਰਾ ਬਾਹਰ ਹੀ ਜਾਣਾ ਮੈਥੋਂ ਨਹੀਂ।
ਮੇਰੇ ਕਿਹੜਾ ਦਿਮਾਗ 'ਚ ਫਰਕ ਆ, ਮੈਂ ਉਹਨੂੰ ਬੋਲਦੀ ਆ।
ਢੰਗ ਦੇ ਕੱਪੜੇ ਪਾਉਣ ਨੂੰ ਵਧੀਆ ਤਾਂ ਪਾਉਂਦੀ ਆ ਹੁਣ ਮਾਤਾ ਯਾਰ, ਉਹ ਹਰਦਾ ਤੇਰੇ ਭਾਦੀ।
ਕਿਹੜੇ ਵਧੀਆ ਪਾਉਂਦੀ ਆ ਵੇ, ਹੈਂ? ਦੋ ਕਦਮਾਂ ਨਾਲ ਨਹੀਂ ਮੈਂ ਉਹਨੂੰ ਲੈ ਕੇ ਤੁਰ ਸਕਦੀ ਜਿਹੇ ਜਿਹੇ ਉਹ ਕੱਪੜੇ ਪਾਉਂਦੀ ਆ। ਸੋਹਣੀ ਸਿਰ ਤੇ ਚੁੰਨੀ ਲੈਤੀ ਹੋਵੇ, ਨੂੰਹਾਂ ਧੀਆਂ ਵਾਂਗੂ ਸਿਰ ਢੱਕਿਆ ਹੋਵੇ, ਸਲਵਾਰ ਸੂਟ ਪਾਇਆ ਹੋਇਆ ਸੋਹਣਾ ਲੱਗਦਾ।
ਆਹੋ।
ਅੰਨ ਪੁੱਤੇ ਕੁਤਰੀਆਂ ਜਿਹਾ ਪਾ ਕੇ ਤੁਰ ਪੈਂਦੀਆਂ ਨੇ, ਇਹ ਕਿਹੜੇ ਨੇ?
ਤੈਨੂੰ ਤਾਂ ਮਾਸੀ ਨੇ ਕਹਿਆ, ਤੈਨੂੰ ਮਾਸੀ ਨੇ ਚੱਕਿਆ, ਠੀਕ ਹੈ, ਮੈਨੂੰ ਪਤਾ ਹੈ ਤੜਕੇ ਉਹਨੂੰ ਕਿਵੇਂ ਬੋਲਦੀ ਤੀ ਉਹ।
ਲੈ ਵੇ ਤੁਸੀਂ ਸਾਰੀ ਮਾਸੀ ਦੇ ਮਗਰ ਪਏ ਪਏ ਹੋ।
ਹਾਂ, ਉਹ ਕਦੇ ਤਾਂ ਨਹੀਂ, ਕਦੇ ਤਾਂ ਉਹਨੂੰ ਕਹਿ ਦਿੰਦੀ ਆ, ਭੈਣ ਨੂੰ ਬੋਲਣ ਲੱਗ ਜਾਂਦੀ ਆ ਉਹ ਆਪਣੇ ਵਾਲੀ ਨੂੰ, ਉਹ ਉਹਨੂੰ ਬੋਲੂ ਕੁਛ, ਕਦੇ ਮੈਨੂੰ ਕਹੂਗੀ, ਸਭ ਨੂੰ ਪੁੱਠ ਅੱਡੇ ਲੈਂਦੀ ਫਿਰੀਆਂ ਸਭ ਨਾਲੇ, ਦੱਸ ਉਹ।
ਬੇ ਪੁੱਤ ਤੇਰੀ ਭੈਣ ਆ ਨਾ, ਉਹ ਵੀ ਬਹੁਤ ਉਹ ਹੈਗੀ, ਘੱਟ ਨਹੀਂ ਹੈਗੀ, ਅਕਲ ਨਹੀਂ ਹੈਗੀ ਉਹਨੂੰ ਬੋਲਣ ਦੀ।
ਫਿਰ ਯਾਰ ਪਤਾ ਉਹਨੂੰ ਜਦ ਉਹਨੂੰ ਪਤਾ ਵੀ ਅਗਲੀਆਂ ਐਂ ਬੋਲਦੇ ਆ, ਉਹਨੂੰ ਨਾ ਬੁਲਾਵੇ ਉਹ।
ਨਾ ਬੁਲਾਵੇ ਨਾ, ਘਰ 'ਚ ਸਰਦਾ ਹੁੰਦਾ ਵੀ ਉਹ ਵੀ ਤੁਹਾਡੀ ਮਾਂ ਹੀ ਆ।
ਮਾਈਆਂ ਉਹ ਤਾਂ ਉੱਧਰ ਕਰਦੀ ਆ ਕੇ ਦੂਏ ਘਰੇ ਯਾਰ,
ਕਹੇ ਜਿਓ ਤੁਸੀਂ, ਕੋਈ ਰਿਸ਼ਤੇਦਾਰ ਨਹੀਂ ਆਪਣੇ ਆ ਕੇ ਖੜਦਾ, ਤੇਰੇ ਨਾਨਕੇ ਨੇ ਉਹ ਦੇ ਲੈ ਆਪਣੀ ਕੋਈ ਸਿਆਣ ਨਹੀਂ ਕੱਢਦਾ। ਇਹੀ ਇਕੱਲੀ ਵਿਚਾਰੀ ਜਿਹੜਾ ਢੰਗ ਨਾਲ ਆਪਣੇ ਨਾਲ ਵਰਤਦੀ ਆ, ਉਹਦੇ ਨਾਲ ਇਹਦੇ ਨਾਲ ਵੀ ਤੜਾਉਂਗੇ ਤੁਸੀਂ ਮੈਨੂੰ।
ਤਾਂ ਹੀ ਤਾਂ ਹੀ ਚੌਧਰ ਕਰਦੀ ਆ ਕੇ, ਠੀਕ ਆ ਇਹ।
ਤਾਂ ਹੀ ਚੌਧਰ ਕਰਦੀ ਆ।
ਹਾਂ, ਕੱਲਾ ਨਾ ਯਾਰ ਕੋਈ ਇਹ ਜੇ ਹੁਣ ਉਹ ਤੈਨੂੰ
ਐਂ ਤੁਸੀਂ ਆਪਦੇ ਮਾਮੇ ਨਾਨੇ ਹਟਾਏ ਨੇ ਜੇ ਤੁਹਾਨੂੰ ਬੋਲਣ ਦਾ ਲੱਖਣ ਨਹੀਂ।
ਆਹੋ, ਲੱਖਣ ਨਹੀਂ ਬੋਲਣ ਦਾ। ਹੁਣ ਕਿਸੇ ਨੂੰ ਕੀ ਕਹਤਾ, ਮੈਂ ਤਾਂ ਕੁਛ ਕਿਹਾ ਉਹਨੂੰ ਤਾਂ ਮੈਨੂੰ ਅੱਜ ਬੋਲਣ ਲੱਗ ਗਈ ਯਾਰ, ਦੱਸ ਮੈਂ ਉਹਨੂੰ ਕੀ ਕਹਤਾ?
ਨਾ ਉੱਥੇ ਪਾਥੀਆਂ ਮਿੱਧੀ ਜਾਂਦੀਆਂ ਨੇ, ਬੋਲੂਗੀ ਨਹੀਂ ਉਹ?
ਉਹ ਫੇਰ ਕਿਉਂ ਜਵਾਕੜੀਆਂ ਖੇਡਦੀਆਂ ਨੇ, ਉਹ ਹਰਮਨ ਆਈ ਵੀ ਉਹ ਖੇਡਣ ਲੱਗ ਗਈ, ਫਿਰ ਕੀ ਹੋ ਗਿਆ?
ਜਵਾਕੜੀ ਬੇ ਤੇਰੀ ਰੰਨ, ਬੇ ਤੇਰੀ ਰੰਨ ਜਵਾਕੜੀ ਆ ਉਹ ਹੈ?
ਜਵਾਕੜੀ ਹੈ ਮੇਰੇ ਲਈ ਤਾਂ, ਜਵਾਕੜੀ ਹੈ ਵੈਸੇ, ਠੀਕ ਆ।
ਲੈ
ਮੈਂ ਤਾਂ ਜਵਾਕਾਂ ਵਾਂਗੂ ਪਿਆਰ ਕਰਦਾ ਉਹਨੂੰ, ਠੀਕ ਆ।
ਮਾੜੀ ਮੋਟੀ ਸੰਗ ਮੰਨ ਲੈ ਵੀ ਮੈਂ ਤੇਰੀ ਮਾਂ ਗੀ, ਸੰਗ ਮੰਨ ਲਾ।
ਫਿਰ ਯਾਰ ਲੈ ਐਂ ਥੋੜ੍ਹੀ ਹੁੰਦਾ ਹੁੰਦਾ।
ਫਿਰ ਇਹਨੇ ਕੀ ਮਾੜੀ ਗੱਲ ਆ?
ਨਾ ਮੇਰੀ ਗੱਲ ਸੁਣ ਬੇ, ਮੈਂ ਤੇਰੀ ਮਾਂ, ਮੈਂ ਤੈਨੂੰ ਪਿਆਰ ਨਹੀਂ ਕਰਦੀ? ਮੈਂ ਤੈਨੂੰ ਘੂਰਦੀ ਨਹੀਂ? ਜਿਹੜੀ ਗੱਲ ਗਲਤ ਆ ਮੈਂ ਤੈਨੂੰ ਘੂਰਦੀ ਆ।
ਜਦੋਂ ਸਭ ਕੁਛ ਛੱਡ ਕੇ ਮੇਰੇ ਨਾਲ ਆ ਕੇ ਹੁਣ ਮੈਂ ਅੰਦਰ ਜਵਾਕਾਂ ਵਾਂਗੂ ਪਿਆਰ ਕਰਨਾ ਪਊਗਾ ਵੀ ਸਿੱਧੀ ਜਿਹੀ ਗੱਲ ਆ।
ਔਰ ਉਹ ਵੀ ਛੱਡ ਕੇ ਜਾ ਸਕਦੀ ਆ ਸਾਰਾ ਕੁਛ, ਉਹ ਵੀ ਛੱਡ ਜੂ ਉਹ।
ਐਂ ਕਿਵੇਂ ਐਂ ਛੱਡ ਕੇ ਜਾਂਦੀ ਹੈਗੀ?
ਤੂੰ ਮੇਰਾ ਬੋਲ ਯਾਦ ਰੱਖੀ।
ਨਹੀਂ, ਨਹੀਂ ਛੱਡ ਕੇ ਜਾਂਦੀ। ਮੇਰੇ ਵੈਸੇ ਤਾਂ ਘਰ ਛੱਡੇ ਹੀ ਆਪਣਾ ਉਹ, ਠੀਕ ਆ, ਹੁਣ ਨਹੀਂ ਕਿਤੇ ਜਾਂਦੀ, ਹੁਣ ਮੇਰੇ ਕੋਲ ਹੀ ਰਹੂਗੀ ਉਹ।
ਬਸ ਭਾਈ ਮੇਰੀ ਗੱਲ ਸੁਣ ਲੈ, ਮੈਂ ਤੇਰੇ ਮੂੰਹ ਨੂੰ ਚੁੱਪਾਂ, ਠੀਕ ਆ? ਜੇ ਉਹਨੇ ਰਹਿਣਾ ਤਾਂ ਢੰਗ ਨਾਲ ਰਹੇ, ਨਹੀਂ ਫਿਰ ਮੈਥੋਂ ਬੁਰਾ ਕੋਈ ਨਹੀਂ, ਮੈਂ ਤਾਂ ਹੀ ਬੋਲਾਂ।
ਢੰਗ ਨਾਲ ਯਾਰ ਮੈਂ ਉਹਨੂੰ ਕਹਿ ਦੂੰ ਯਾਰ ਮਾਤਾ ਤੈਨੂੰ ਕੁਛ ਕਹਿੰਦੀ ਆ ਉਹ, ਦੇਖ ਤੂੰ ਕਿੰਨਾ ਉਹਨੂੰ ਬੋਲਦੀ ਆ, ਤੈਨੂੰ ਕਦੇ ਉਲਟ ਬੋਲੀ ਆ ਉਹ? ਤੈਨੂੰ ਪਿਆਰ ਨਾਲ ਬੋਲਦੀ ਆ, ਮੰਮੀ ਜੀ ਬਿਨਾਂ ਤੈਨੂੰ ਗੱਲ ਨਹੀਂ ਕਰਦੀ ਹੈਗੀ, ਠੀਕ ਆ।
ਅੱਛਾ ਮੈਂ ਬੋਲਦੀ ਆ ਉਹਨੂੰ ਨਾ, ਜਦੋਂ ਜੀ ਕਰਦਾ ਚੱਕ ਕੇ ਬੂਥੇ ਤੇ ਮੋਬਾਈਲ ਜਾਂ ਮੈਨੂੰ ਤਾਂ ਊਈਂ ਚੀਹ ਚੜਦੀ ਆ ਮੋਬਾਈਲ ਜੇ ਤੇ।
ਹਾਂ ਹਾਂ, ਨਾਲੇ ਮਾਸੀ ਤੈਨੂੰ ਕੱਲ੍ਹ ਦੇਖ ਸੁਣਿਆ ਤੀ ਮੈਂ ਕੀ ਕਹਿੰਦੀ, ਦੇਖ ਨੂੰ ਚੰਗੀ ਬਹੁਤ ਆ ਕਹਿੰਦੀ ਤੇਰੇ ਨੂੰ ਤਾਂ ਬਾਹਲੀ ਚੰਗੀ ਆ, ਬਾਹਲੀ ਚੰਗੀ ਆ, ਐਂ ਕਹਿੰਦੀ ਆ। ਉਹ ਚਾਚੀ ਦੀ ਗਵਾਂਢਣ ਉਹ ਦੇਖ ਲੈ ਕਹਿੰਦੀ ਤੇਰੀ ਨੂੰਹ ਚੰਗੀ ਆ, ਤੈਨੂੰ ਹਾਨੀ ਕਿਉਂ ਮਾੜੀ ਲੱਗੀ ਜਾਂਦੀ ਆ?
ਮਾੜਾ ਮੋਟਾ ਉਹਨੂੰ ਕਹ ਤੌਰ ਤਰੀਕੇ ਸੁਧਾਰ ਲਾ ਆਪਦੇ, ਮੈਨੂੰ ਕਿਧਰੇ ਨਹੀਂ ਮਾੜੀ ਲੱਗਦੀ ਉਹ।
ਉਹ ਯਾਰ ਉਹ ਹੁਣ ਤਾਜ਼ਾ ਥੋੜ੍ਹਾ ਟਾਈਮ ਹੋਇਆ ਵਿਆਹ ਹੁਣ, ਠੀਕ ਆ, ਹੁਣ ਤਾਜ਼ਾ ਤਾਜ਼ਾ ਵਿਆਹ ਹੋਇਆ ਸਾਡਾ ਹਲੇ, ਠੀਕ ਆ, ਸਿੱਖ ਜੂਗੀ ਆਪੇ ਯਾਰ, ਢਲ ਜੂ ਕੋਈ ਉਹੀ ਮਾਹੌਲ 'ਚ। ਹਲੇ ਉਹਨੂੰ ਨਹੀਂ ਪਤਾ ਹੈਗਾ, ਉਹ ਜਿਹੇ ਜਿਹੇ ਕੱਪੜੇ ਉੱਥੇ ਪਾਉਂਦੀ ਆ, ਜੋ ਉੱਥੇ ਕਰਦੀ ਆ, ਦੇਖਦੀ ਆ, ਉਹੋ ਜਿਹਾ ਕੁਛ ਕਰੀ ਜਾਂਦੀ ਆ ਉਹ, ਠੀਕ ਆ। ਤੂੰ ਉਹਨੂੰ ਪਿਆਰ ਨਾਲ ਸਮਝਾਇਆ ਕਰ ਵੀ ਐਂ ਨਹੀਂ ਕਰਦੇ ਹੁੰਦੇ, ਠੀਕ ਆ। ਤੂੰ ਉਹਨੂੰ ਪਿਆਰ ਨਾਲ ਸਮਝਾ ਮਾੜਾ ਮੋਟਾ ਦੱਸ ਤੂੰ ਉਹਨੂੰ।
ਆ ਕੁੜੀ ਦੀ ਤਾਂ ਮੈਨੂੰ ਫਿਕਰ ਹੀ ਰਹਿੰਦੀ ਆ, ਨਿੱਤ ਪੰਚਾਇਤ ਜਾਇਆ ਕਰੂ ਜਦੋਂ ਇਹ ਵਿਆਹੀ ਗਈ, ਜਿਹੜੇ ਹਿਸਾਬ ਨੇ ਇਹਦੀ ਬੋਲੀ ਆ।
ਉਹ ਕੋਈ ਇਹਦਾ ਤੂੰ ਤਾੜ ਵੀ ਮੈਂ ਇਹਨੂੰ ਕੁਛ ਨਹੀਂ ਕਹਿ ਸਕਦਾ ਹੁਣ। ਫਿਰ ਤੂੰ ਕਹੇਂਗੀ ਕੁੜੀ ਨੂੰ ਐਂ ਬੋਲਦਾ ਵੀ ਬਹੂ ਪਿੱਛੇ ਲੱਗ ਕੇ ਕੁੜੀ ਨੂੰ ਬੋਲਦਾ, ਫਿਰ ਤੂੰ ਐਂ ਕਹੇਂਗੀ ਇਹਦਾ ਤੂੰ ਤਾੜ, ਮੈਂ ਇਹਨੂੰ ਕੁਛ ਕਹਿ ਸਕਦਾ, ਮੈਂ ਤਾਂ ਮਾੜਾ ਮੋਟਾ ਘੂਰ ਸਕਦਾ, ਠੀਕ ਆ, ਤੇਰੇ ਨਾਲ ਲੱਗ ਕੇ ਤੂੰ ਕਿਹਾ ਕਰ।
ਮੈਂ ਤਾਂ ਅੰਦਰ ਦੋ ਘੜੀ ਬੈਠੀ ਤੀ, ਪਹਿਲਾਂ ਤਾਂ ਕਹਿੰਦੀ ਮੇਰਾ ਸਿਰ ਦੱਬ ਦੇ, ਸਿਰ ਦੱਬਣ ਲੱਗੀ, ਫਿਰ ਮੈਨੂੰ ਸੌ ਸੌ ਕੁਛ ਬੋਲੀ, ਕਹਿੰਦੀ ਤੇਰੇ ਨਾਲ ਤਾਂ ਸਾਡਾ ਪਿਓ ਹੀ ਜਿਉਂਦਾ ਰਹਿੰਦਾ, ਕੋਈ ਆਪਦੀ ਮਾਂ ਨੂੰ ਐ ਬੋਲਦਾ? ਵੇ ਨਾ ਤੈਨੂੰ ਪਤਾ ਤੇਰਾ ਪਿਓ ਕਿਹਾ ਜਾਤੀ, ਕਿਹਾ ਜਾਤੀ, ਉਹ ਖਾ ਕੇ ਗੋਲੀਆਂ ਮੈਨੂੰ ਕਿੰਨਾ ਕਿੰਨਾ ਮਾਰਦਾ ਤੀ, ਸੋਨੂੰ ਕਿੰਨਾ ਕਿੰਨਾ ਤੁਹਾਡੇ ਨਰੇ ਭੰਨਦਾ ਤੀ ਉਹ। ਚੰਗੇ ਤੇ ਉਦੋਂ ਤੁਸੀਂ।
ਉਹ ਫਿਰ ਮੈਂ ਤੈਨੂੰ ਕੀ ਕਿਹਾ ਮਾਤਾ ਜੀ ਆਪਾਂ ਯਾਰ ਤੂੰ ਐਂ ਨਾ ਕਰਿਆ ਕਰ, ਠੀਕ ਆ, ਗਲਤ ਗੱਲ ਆ ਤੇਰੀ ਯਾਰ ਇਹ। ਤੂੰ ਵਿਚਾਰੀ ਉਹ ਕੱਲ੍ਹ ਆਈ ਆ, ਤੂੰ ਉਹਨੂੰ ਭੱਜ ਭੱਜ ਪਈਆਂ ਨੇ ਯਾਰ, ਚੰਗੀ ਗੱਲਾਂ ਨਹੀਂ ਲੱਗਦੀਆਂ ਮੈਨੂੰ ਇਹ, ਠੀਕ ਆ।
ਬਸ ਇੱਕੋ ਹੀ ਲੱਲੋ ਫੜ ਰੱਖੀ ਆ, ਉਹਨੂੰ ਭੱਜ ਭੱਜ ਪੈਂਦੀ ਆ।
ਤੂੰ ਮੈਨੂੰ ਮੈਂ ਨਹੀਂ ਆ, ਫਿਰ ਤੂੰ ਉਹਨੂੰ ਕੁਛ ਬੋਲਿਆ ਕਰ ਨਾ ਕਰ ਯਾਰ।
ਵੀ ਤੂੰ ਐਂ ਕਾਹਤੋਂ ਨਹੀਂ ਕਹਿੰਦਾ ਵੀ ਹਾਂ ਉਹਨੂੰ ਮੈਂ ਕਹੂੰਗਾ ਵੀ ਤੂੰ ਮੋਬਾਈਲ ਦਾ ਘੱਟ ਖਹਿੜਾ ਛੱਡ ਦੇ ਤੂੰ।
ਮੈਂ ਚੱਲ ਮੇਰੀ ਗੱਲ ਹੁਣ ਮੈਂ ਉਹਨੂੰ ਕਹੂੰਗਾ, ਠੀਕ ਹੈ, ਬਲੌਗ ਨਹੀਂ ਬਣਾਊਗੀ, ਠੀਕ ਹੈ, ਮੈਨੂੰ ਸਮਝਾ ਦੂੰਗਾ, ਘੱਟ ਬਣਾਇਆ ਕਰੂਗੀ, ਤੇਰੇ ਸਾਹਮਣੇ ਕੁਛ ਨਹੀਂ ਕਰੂਗੀ, ਠੀਕ ਆ। ਉਹਨੂੰ ਆਪੇ ਕਰੂ, ਤੂੰ ਪਰ ਉਹਨੂੰ ਉਲਟ ਨਾ, ਤੂੰ ਉਹਨੂੰ ਪਿਆਰ ਨਾਲ ਸਮਝਾ ਦੇਗਾ, ਠੀਕ ਆ।
ਦੇਖ ਭਾਈ ਮੇਰੇ ਗਿੱਟੇ ਗੋਡੇ ਦੁਖਦੇ ਨੇ, ਮੈਥੋਂ ਨਹੀਂ ਹੁੰਦਾ ਹੁਣ ਕੰਮ, ਉਹਨੂੰ ਆਪਦਾ ਕਹੇ ਆਪਦਾ ਸੰਭਾਲੇ ਕੰਮ।
ਤੂੰ ਨਾ ਕਰ ਫਿਰ, ਮੈਂ ਕਹਿ ਦੂੰ ਕੋਈ ਨਾ, ਆਪੇ ਕਰ ਲਿਆ ਕਰੂ ਕੰਮ ਕਰ ਉਹ, ਠੀਕ ਆ। ਹਾਂ ਹੂੰ
ਚੱਲ ਠੀਕ ਆ, ਚੰਗਾ ਚਾਹ ਕਰਕੇ ਦਿੰਦੀ ਆ, ਦੇਵਾਂ ਘੁੱਟ ਚਾਹ ਕਰਕੇ?
ਹੋਰ ਦੇ ਚਾ ਕਰਕੇ ਯਾਰ, ਮੈਂ ਤਾਂ ਆਪ ਤੜਕੇ ਲੰਗਾ ਆਉਣਾ ਆਇਆ ਯਾਰ।
ਚੰਗਾ
ਲਾਈਟ ਹੈਗੀ ਆ?
ਹੈ ਹੀ ਨੀ ਗੀ।
ਇੱਕ ਕਹਿੰਦਾ ਅੱਡ ਲਹੂ ਪੀ ਲਿਆ, ਲਾਈਟ ਭੱਜੀ ਰਹਿੰਦੀ ਹਲੀ 24 ਘੰਟੇ। ਚੱਲ ਆ ਮੈਨੂੰ ਪਾਣੀ ਕਰ ਦੇ ਮਾੜਾ ਜਿਹਾ, ਨਹੀਂ ਸਕੰਜਵੀਂ ਕਰ ਦੇ। ਦੱਸ ਇਹਨਾਂ ਦੇ ਸੁਣੀ ਜਾ ਹੁਣ 24 ਘੰਟੇ ਉਹਦੇ ਵਿੱਚ ਹੀ ਪਏ ਰਹਿੰਦੇ ਨੇ। ਇੱਕ ਕੁੜੀ ਆਖੇ ਲੱਗਦੀ ਹੈਗੀ, ਇਹ ਇੰਝ ਬੋਲੀ ਜਾਂਦੀ ਆ, ਮਾਸੀ ਖਾਨੀ ਕਰ ਜਾਊਗੀ, ਇੱਥੇ ਬਹਿ ਗਈ ਆ ਕੇ ਹੁਣ ਲੜਾਈ ਪਾਉਣ ਨੂੰ ਘਰੇ ਸਾਡੇ।
ਆ ਮੁੰਡੇ ਜੇ ਨੂੰ ਕਿਹਾ ਸੀ ਵਿਆਹ ਗੁੱਟ ਦੀ ਕਿਆਰੀਆਂ ਜਿਹੀਆਂ, ਸਬਜ਼ੀ ਖਾਣ ਨੂੰ ਬਥੇਰਾ ਮੂਹਰੇ ਹੋ ਜਾਂਦੇ ਨੇ, ਸਾਨੂੰ ਆਹ ਖਾਣਾ ਤੇ ਅਸੀਂ ਆਹ ਖਾਣਾ ਹੈ। ਮੈਨੂੰ ਹੀ ਮਰਨਾ ਪੈਂਦਾ ਚਾਰੇ ਪਾਸੇ। ਕੀ ਕਰਾਂ ਮੈਂ ਇਹਨਾਂ ਦਾ, ਸਾਹ ਲੈਣਾ ਨਹੀਂ ਮਿਲਦਾ। ਚੁੱਲ੍ਹੇ ਦਾ ਵੀ ਕਰੋ, ਆਹ ਵੀ ਕਰੋ।
ਬਾਲੀ ਵਧੀਆ ਗੱਲ ਐ, ਬਾਲੀ ਵਧੀਆ। ਜਵਾਕਾਂ ਨੂੰ ਬਹਾ ਦੇ ਏਸੀ ਵਾਲੇ ਕਮਰੇ 'ਚ, ਉਰੇ ਮਰ, ਵਧੀਆ ਰਹੇਂਗੀ, ਚੰਗੀ ਰਹੇਂਗੀ।
ਹੁਣ ਇਹ ਸੁਣਾਊ ਮੈਨੂੰ ਚਾਰ ਗੱਲਾਂ। ਹਾਂ ਨੀ ਮਹਾ ਗੁੱਡ ਦਾ ਮਾੜਾ ਜਿਹਾ ਕੁਛ ਬੀਜ ਲਾਂਗੇ, ਦਾਲ ਭਾਜੀ ਹੋ ਜੀ ਮਾੜੀ ਮੋਟੀ।
ਹਾਂ, ਤਾੜੀਆਂ ਮਾਰਦੀਆਂ।
ਲੈ
ਹਾਂ, ਹੋਰ ਬਹਿ ਜਾ, ਬਹਿ ਜਾ, ਥੱਕ ਗਈ ਹੋਵੇਂਗੀ, ਬਹਿ ਜਾ।
ਕੀ ਬਹਿ ਜਾ, ਨੀ ਮੇਰਾ ਤਾਂ ਬੁਰਾ ਹਾਲ ਹੋਇਆ ਪਿਆ ਢੂਹੀ ਨਾਲ। ਹਾਏ ਹਾਏ, ਇੱਕ ਤਾਂ ਗਰਮੀ ਇੰਨੀ ਆ।
ਨਹੀਂ, ਮੈਂ ਤਾਂ ਐ ਕਹਿਨੀ ਆ, ਗਰਮੀ ਤਾਂ ਹੈਗੀ ਆ, ਆ ਟਿਉਂਗਰੇ ਨੂੰ ਕਹਿ ਦਿਆ ਕਰ, ਉਹ ਤੋਂ ਕਰਵਾ ਲਿਆ ਕਰ।
ਨੀ ਬਸ ਕਰ ਜਾ, ਟਿਆਂਗਰੇ ਵਾਲਾ ਕੀਤਾ ਹੋਇਆ ਕੰਮ ਹੀ ਸਾਂਭ ਲਈ ਤੂੰ। ਉਹ ਤਾਂ ਬਹੁਤ ਕਰਦਾ, ਮੈਂ ਕਹਿੰਦੀ ਹਾਂ ਪੱਟ ਪੱਟ ਸਿੱਟ ਦੂ ਆਹ ਸਾਰੇ ਘਾਹ ਫੂਸ।
ਨਹੀਂ, ਮੈਂ ਤਾਂ ਐ ਕਹਿੰਦੀ ਤੀ, ਇੰਨੀ ਜਗ੍ਹਾ ਖਾਲੀ ਪਈ ਆ, ਕੋਈ ਇਹਦੇ ਵਿੱਚ ਕੁਛ ਬੀਜ ਲੈ। ਆਹ ਦੇਖ ਲੈ ਕਿਵੇਂ ਮੱਚੇ ਪਏ ਨੇ, ਮਿਰਚਾਂ ਦੇ ਬੂਟੇ ਮੱਚੇ ਪਏ ਨੇਗੇ।
ਨੀ ਕਾਹਨੂੰ, ਤੇਰੇ ਜੀਜੇ ਦਾ ਤਾਂ ਹੋਰ ਪਲਾਨ ਤੀ ਉਰੇ। ਉਹ ਐਂ ਕਹਿੰਦਾ ਤੀ, ਕਹਿੰਦਾ ਇੱਥੇ ਕੋਈ ਆਪਾਂ ਕੋਈ ਫਾਰਮ ਫੂਰਮ ਖੋਲਾਂਗੇ ਗਊਆਂ ਗੂਆਂ ਦਾ ਬਾੜਾ।
ਫਾਰਮ ਖੋਲੂਗਾ।
ਕਹਿੰਦਾ ਉਹ ਤਾਂ ਐਂ ਕਰਦਾ ਹੀ ਮੁੱਕ ਗਿਆ। ਉਹਦੀਆਂ ਵੀ ਗੱਲਾਂ ਹੀ ਤੀ, ਉਹ ਹੈ ਜੀ ਹੁਣ ਮੁੰਡਾ ਗਾ, ਇਹਦੀਆਂ ਵੀ ਗੱਲਾਂ ਹੀ ਨੇ, ਕਰਦਾ ਕਰਾਉਂਦਾ ਇਹ ਕੁਛ ਨਹੀਂ ਭੈਣੇ।
ਨਾ ਕੁੜੀ ਨੂੰ ਲਾ ਲਿਆ ਕਰਨ ਨਾਲ, ਖਾ ਖਾ ਕੇ ਫੁੱਲੀ ਜਾਂਦੀ ਰਹਿੰਦੀ ਹੈਗੀ।
ਕੁੜੀ ਨੀ ਕੁੜੀ ਤਾਂ ਇੱਥੋਂ ਚੱਕ ਕੇ ਕੌਲੀ ਇੱਥੇ ਨਹੀਂ ਧਰਦੀ, ਮੰਜੇ ਤੇ ਹੀ ਭਾਲਦੀ ਆ ਸਾਰਾ ਕੁਛ। ਭੈਣੇ ਕਿਸਮਤ ਮਾੜੀ ਤਾਂ ਮੇਰੀ ਅਸਲ, ਮੈਨੂੰ ਸੁੱਖ ਨਹੀਂ ਹੈਗਾ। ਪਹਿਲਾਂ ਆਦਮੀ ਦਾ ਸੁੱਖ ਨਹੀਂ ਤੀ, ਹੁਣ ਲਾਦ ਦਾ ਸੁੱਖ ਨਹੀਂ ਹੈਗਾ ਮੈਨੂੰ।
ਆਹੋ,
ਸਾਰੇ ਪਾਸੇ ਮੈਨੂੰ ਮਰਨਾ ਪੈਂਦਾ, ਕੀ ਕਰਾਂ? ਨੀ ਜੇ ਮੈਨੂੰ ਐ ਪਤਾ ਹੁੰਦਾ ਇਹ ਜੇ ਨਿਕਲ ਗਏ, ਮੈਂ ਤਾਂ ਜੰਮਦਿਆਂ ਦੇ ਗਲ ਘੋਟ ਦਿੰਦੀ ਇਹਨਾਂ ਦਾ।
ਬਸ। ਨਹੀਂ ਤਾਂ ਇੱਥੋਂ ਕੁਛ ਨਹੀਂ ਹੁੰਦਾ, ਕੜੀ ਦੇ ਡੋਲਣ ਵਾਂਗੂ ਆ ਹੁਣ ਵੀ ਨਹੀਂ ਹੁੰਦਾ। ਪਰ ਆ ਵਿਆਹ ਕੇ ਕੁੜੀ ਨੂੰ ਤਾਂ ਕੱਢ ਕੇ ਤੋਰ ਦੇ ਇੱਥੋਂ।
ਨਹੀਂ ਉਹ ਤਾਂ ਚੱਲ ਛੱਡ ਤੂੰ, ਇਹ ਤਾਂ ਸਾਡੇ ਤਾਂ ਚੱਲੀ ਜਾਊਗਾ। ਤੂੰ ਮੈਨੂੰ ਐਂ ਦੱਸ, ਨੀ ਤੁਸੀਂ ਲੜੇ ਕਾਹਤੋਂ ਸੀ?
ਨਹੀਂ, ਲੜੇ ਕਾਹਨੂੰ ਆ, ਉਹੀ ਖਾਮ ਖਾਈ ਖਾਂਦਾ ਫਿਰਦਾ ਰਹਿੰਦਾਗਾ, ਫਿਰ ਆਪਣੇ ਆਪ ਹੀ ਬਹਿ ਗਿਆ ਆਪਦੇ ਲੱਤਾਂ ਬਾਹਾਂ ਤੜਵਾ ਕੇ।
ਪੀਤੀ ਹੂ ਪੱਕਾ ਉਹਨੇ, ਐ ਤਾਂ ਮੈਨੂੰ ਪਤਾ, ਤੂੰ ਵੀ ਗਲਤ ਨਹੀਂ ਹੈਗੀ।
ਨਹੀਂ, ਪੀ ਪੀ ਕੀ ਕੰਧਾਂ 'ਚ ਵੱਜਦੇ ਨੇ। ਹਾਂ, ਜੇ ਕਹਿ ਦਿੰਦੇ ਆ ਫਿਰ ਜਨਾਨੀਆਂ ਮਾੜੀਆਂ ਨੇ।
ਹਾਂ ਮੈਨੂੰ ਪਤਾ ਭੈਣੇ ਇਹਨਾਂ ਦਾ। ਬੋਲੇ ਹੀ ਜਾਂਦਾ ਭੈਣੇ, ਜਦੋਂ ਗਲਤੀਆਂ ਕਰਨਗੇ ਫਿਰ ਤਾਂ ਬੰਦਾ ਬੋਲੂਗਾ ਹੀ, ਚਾਹੇ ਲਾਦ ਆ ਚਾਹੇ ਆਦਮੀ ਆ।
ਸਾਰਾ ਦਿਨ ਬੁੜ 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 ਬੁੜ, ਬਿਨਾਂ ਮਤਲਬ ਤੋਂ, ਬਿਨਾਂ ਗੱਲ ਤੋਂ ਉਹੀ ਕਹੀ ਜਾਣਾ ਬੰਦੇ ਨੇ। ਸ਼ਰਮ ਨਹੀਂ ਆਉਂਦੀ ਸਾਰਾ ਦਿਨ ਉਹੀ ਲੋਕਾਂ ਨੂੰ ਜਲੂਸ ਦਿਖਾਉਣਾ?
ਕੋਈ ਨਾ, ਮੈਂ ਤਾਂ ਕਹਿੰਨੀ ਆ ਜਿੱਦੇ ਹੁਣ ਜ਼ਿਆਦੇ ਬੋਲੂ, ਚੱਕ ਕੇ ਤੂੰ ਬੈਗ ਭਰ ਕੇ ਕੱਪੜਿਆਂ ਨਾਲ ਮੇਰੇ ਕੋਲ ਆ ਜੀ, ਉਰੀ ਰਹੀਂ ਪੱਕੀ ਉਹ।
ਆਈਂ ਕਰੂੰ ਹੁਣ ਮੈਂ ਆਉਂਗੀ ਭੈਣੇ। ਹੁਣ ਤੇਰੇ ਤਾਂ ਲਾਦ ਵੀ ਨਹੀਂ ਚੱਜ ਦੀ, ਮੈਂ ਕੀ ਕਰੂੰ ਆ ਕੇ ਤੇਰੇ ਕੋਲੇ? ਆ ਮੁੰਡੇ ਜੇ ਨੇ ਕੱਲ ਮੈਨੂੰ ਬਲਾਈ ਕੁਛ, ਆਹ ਸਵੇਰੋਂ ਬਲਾਈ ਕੁਛ ਸੁਣਾਇਆ ਤੇਰੇ ਮੁੰਡੇ ਨੇ।
ਨਹੀਂ ਕੋਈ ਨਹੀਂ ਘੱਟ, ਕੋਈ ਨਾ, ਇਹਨਾਂ ਦੀ ਗੱਲਾਂ ਦਿਲ ਤੇ ਨਾ ਲਾਇਆ ਕਰ। ਮੈਂ ਤਾਂ ਐਂ ਕਹਿੰਦੀ ਹੁਣ ਤਾਂ ਤੂੰ ਕੇਰਾਂ ਵਗ ਜੀ ਇੱਕ ਵਾਰ ਕੇਰਾਂ ਉਹਦਾ ਨੀ ਜੇ ਘਰ ਚੋਂ ਸਮਾਨ ਚੱਕ ਚੱਕ ਵੇਚਤਾ ਕੀ ਕਰੇਂਗੀ ਤੂੰ?
ਨਹੀਂ, ਜਾਊਂਗੀ ਤਾਂ ਹੈਗੀ ਆ। ਤੂੰ ਕੀ ਕਹਿੰਦੀ ਆ ਬਾਗ ਜੀ, ਕੀ ਗੱਲ, ਤੇਰਾ ਬਾਲਾ ਆਟਾ ਮੁੱਕ ਗਿਆ?
ਓਹੋ ਨੀ ਕਾਹਨੂੰ, ਤੂੰ ਤਾਂ ਪੁੱਠੀ ਗੱਲ ਕਰਦੀ ਆ। ਮੈਂ ਤਾਂ ਤੇਰੇ ਘਰ ਵਾਲੇ ਕਰਕੇ ਕਹਿਨੀ ਆ। ਨੀ ਉਹਨਾਂ ਅੱਜ ਕੱਲ ਕੋਈ ਕਿਸੇ ਦਾ ਪਤਾ ਨਹੀਂ ਕਿੱਧਰ ਨੂੰ ਗੱਡੀ ਕਿੱਧਰ ਨੂੰ ਚੱਲ ਜੇ।
ਨਹੀਂ, ਮੈਂ ਕਿਹੜਾ ਹੁਣ ਲੜ ਕੇ ਆਈ ਸੀਗੀ, ਮੈਂ ਤਾਂ ਉਹੀ ਆਈ ਤੀ ਸੁੱਤੇ ਸੁਭਾ।
ਲੈ ਚਲ ਐ ਤਾਂ ਤੇਰਾ ਘਰ ਆ, ਤੂੰ ਦਿਨ ਰਾਤ ਆ ਲੈ ਰਹਿ ਚਾਹੇ। ਮੈਂ ਤਾਂ ਊਂ ਕਹਿੰਦੀ ਆ ਵੀ ਕੇਰਾਂ ਜਾ ਕੇ ਗੇੜਾ ਮਾਰੇ।
ਨਹੀਂ, ਮੈਨੂੰ ਤਾਂ ਬਸ ਨਾ ਹੋਰ ਕੁਛ ਨਹੀਂ ਆ, ਜਿੱਦੇ ਤੇਰੀ ਕੁੜੀ ਵਿਆਹੀ ਗਈ ਨਾ, ਉਹਦੇ ਖੁਸ਼ੀ ਦੇ ਦਿਨ ਲਾ ਕੇ ਜਾਊਂਗੀ ਮੈਂ ਤਾਂ।
ਮੈਨੂੰ ਤਾਂ ਤੇਰੀ ਕੁੜੀ ਦੀ ਗੁੱਸਾ ਚੜੀ ਜਾਂਦਾ ਭੈਣੇ, ਮਾਰ ਚਾਹੇ ਛੱਡ।
ਚਲ ਕੋਈ ਨਾ, ਹੁਣ ਉਹਦੇ ਸਿਰ 'ਚ ਮੈਂ ਕੀ ਪਾਦਾ ਪਾਲੋ ਘੋਲ ਕੇ, ਹੈ ਨਿਆਣੀ ਆ, ਕੋਈ ਨਹੀਂ, ਜਿਹੀ ਜਿਹੀ ਉਹਦੀ ਅਕਲ ਹੋਈ ਵਰਤ ਲੈਂਦੀ।
ਬੋਤੇ ਵਰਗੀ ਹੋਈ ਪਈ ਆ, ਹਜੇ ਨਿਆਣੀ ਐ।
ਚੱਲ ਕੋਈ ਨਾ, ਤੂੰ ਬਾਹਲਾ ਨਾ ਆਪਦਾ ਖੂਨ ਸਾੜਿਆ ਕਰ, ਤੂੰ ਚਾਹ ਪਾਣੀ ਪੀ, ਰੋਟੀ ਪਾਣੀ ਖਾ, ਮੌਜ ਨਾਲ ਰਹਿ, ਕੋਈ ਨਾ।
ਮੈਂ ਤਾਂ ਇਹ ਜੇ ਸੋਚੀ ਜਾਂਦੀ ਸੀ।
ਹਾਂ।
ਚੱਲ ਮਹਾ ਮੈਂ ਵਗ ਨਾ ਜਾਵਾਂ ਫਿਰ ਅੱਜ।
ਅੱਛਾ, ਤਾਂ ਜਾਣਾਗਾ?
ਹਾਂ।
ਦੇਖ ਲੈ ਫਿਰ, ਤੇਰੀ ਮਰਜ਼ੀ ਆ, ਫਿਰ ਆ ਜੀ ਦੁਬਾਰੇ।
ਆ ਤਾਂ ਮੈਂ ਜਾਊਂਗੀ, ਆਉਣ ਦੀ ਗੱਲ ਨਹੀਂ ਹੈਗੀ। ਮੈਂ ਸੋਚ ਰਹੀ ਸੀ ਮਹਾ ਨਾ ਕੁੜੀ ਨੂੰ ਛੱਡ ਆਉਂਦੀ, ਉਹ ਕਹਿੰਦੀ ਮੈਂ ਆਪਦੀ ਭੂਆ ਕੋਲੇ ਜਾਣਾ ਚਾਰ ਕੁ ਦਿਨ।
ਅੱਛਾ।
ਹਾਂ, ਮੈਂ ਕਿਹਾ ਚੱਲ ਦੇਖ ਲੈਣੀ ਆ, ਮੈਂ ਕਿਹਾ ਚੱਲ ਮੈਂ ਜਾ ਵਗ ਜਾਣੀ ਹੈਗੀ ਫਿਰ। ਬਾਕੀ ਭੈਣੇ ਤੇਰੀ ਉਹ ਕੁੜੀ ਜੀ ਮੱਚੀ ਜਾਂਦੀ ਹੈਗੀ, ਇਹ ਗੱਲੋਂ ਮੈਨੂੰ ਗੁੱਸਾ ਚੜਦਾ, ਮੇਰੀ ਕੁੜੀ ਨੂੰ ਵੀ ਵਿਗਾੜ ਦੂਗੀ।
ਚੱਲ ਕੋਈ ਨਾ, ਤੂੰ ਦੇਖ ਲੈ ਫਿਰ, ਕੁੜੀ ਨੂੰ ਛੱਡ ਕੇ ਆ ਜੀ ਜੇ ਉਹ ਜੀ ਲਾ ਲੂਗੀ। ਹੈਂ, ਤੂੰ ਭਰ ਕੇ ਬੈਗ ਕੱਪੜਿਆਂ ਦਾ ਮੇਰੇ ਕੋਲ ਆ ਜੀ, ਪੱਕਾ ਹੀ ਇੱਥੇ ਰਹੀਂ ਤੂੰ।
ਪੱਕਾ ਕੀ ਰਹੂੰ? ਤੇਰੇ ਤਾਂ ਲਾਦ ਨਹੀਂ ਚੱਜ ਦੀ ਆ। ਤੇਰਾ ਮੁੰਡਾ ਸਵੇਰੋਂ ਮੈਨੂੰ ਬਲਾਈ ਕੁਛ ਬੋਲਿਆਗਾ, ਉਧਰੋਂ ਤੇਰੀ ਸੂਸਨੀ ਜੀ ਕੀ ਹੈਗੀ, ਮੋਟੇ ਵਰਗੀ ਹੋਈ ਪਈ ਆ, ਇਹਨੂੰ ਪਾਲੀ ਜਾਂਦੀ ਆ ਸਾਨ ਨੂੰ।
ਚੱਲ ਕੋਈ ਨਾ, ਤੂੰ ਮੇਰੀ ਗੱਲ ਸੁਣ, ਤੂੰ ਮੇਰੀ ਭੈਣ ਬਣ ਕੇ ਗੁੱਸੇ ਹੋ ਕੇ ਨਾ ਜਾਈਂ, ਖੁਸ਼ ਹੋ ਕੇ ਜਾਈਂ, ਦੁਬਾਰੇ ਵੀ ਆ ਜਾਏਂਗੀ। ਇੱਕ ਵਾਰ ਰੁੱਸਿਆ ਬੰਦਾ ਮੋੜਾ ਪਾਉਣਾ ਔਖਾ ਹੋ ਜਾਂਦਾ ਪਾਲੋ, ਤੈਨੂੰ ਪਤਾ ਹੀ ਆ ਫਿਰ।
ਨਹੀਂ ਭੈਣੇ, ਮੇਰੀ ਗੱਲ ਸੁਣ, ਆ ਤਾਂ ਮੈਂ ਜਾਊਂ, ਆਉਣ ਨੂੰ ਤਾਂ ਫਿਰ ਬਥੇਰਾ ਜੀ ਕਰਦਾ ਹੈਗਾ। ਗੱਲ ਕਰ, ਤੇਰੀ ਲਾਦ ਨਹੀਂ ਨਾ ਚੱਜ ਦੀ, ਇਹ ਤਾਂ ਡਰਜਾ ਲੱਗਦਾਗਾ।
ਚੱਲ ਕੋਈ ਨਾ, ਤੂੰ ਜਵਾਕਾਂ ਵਾਂਗਰ ਨਾ ਬਾਹਲਾ ਲੱਗਿਆ ਕਰ, ਤੂੰ ਵੀ ਸਿਆਣੀ ਆ। ਕੋਈ ਨਹੀਂ, ਤੂੰ ਇੱਕ ਵਾਰ ਘਰੇ ਗੇੜਾ ਮਾਰਿਆ, ਪਰ ਆ ਜੀ ਦੁਬਾਰੇ, ਚੰਗਾ? ਮੇਰਾ ਵੀ ਤੇਰੇ ਨਾਲ ਜੀ ਲੱਗਿਆ ਸੀ।
ਨਹੀਂ ਇੱਕ ਗੱਲ ਹੋਰ ਕਹਾਂ ਭੈਣੇ ਤੈਨੂੰ?
ਹਾਂ।
ਫਿਰ ਮੈਨੂੰ ਕਹੇਂਗੀ ਉਹੀ ਗੱਲ ਦੁਬਾਰੇ ਦੁਬਾਰੇ ਕਰਦੀ ਹੈ ਜਾਂ ਕਹਿੰਦੀ ਹੈਗੀ, ਪਰ ਜਿੰਨਾ ਤੂੰ ਆਪਦੀ ਕੁੜੀ ਦਾ ਕਰਦੀ ਹੈ ਨਾ, ਜੇ ਕਿਤੇ ਤੂੰ ਆਪਦੀ ਨੂੰਹ ਦਾ ਕਰੇ, ਤੈਨੂੰ ਰੋਟੀ ਬੈਠੀ ਨੂੰ ਮੰਜੇ ਤੇ ਮਿਲੇ।
ਮੁੜ ਕੁੜ ਕੇ ਗੇੜਾ ਦੇ ਕੇ ਉੱਥੇ ਹੀ ਆਊਗੀ।
ਨਹੀਂ ਹੋਰ ਕਿੱਥੇ ਜਾਵਾਂ?
ਨਹੀਂ, ਇੱਕ ਗੱਲ ਕਹਾਂ ਤੈਨੂੰ ਪਾਲੋ, ਤੂੰ ਲੈ ਜਾ ਮੇਰੀ ਨੂੰਹ ਨੂੰ ਨਾਲ 4 ਦਿਨ, ਤੈਨੂੰ ਲੱਗ ਜੂ ਪਤਾ।
ਨਹੀਂ ਤੋਰ ਦੇ, ਨਹੀਂ ਮੈਂ ਤਾਂ ਲੈ ਜਾਣੀ ਆ, ਤੋਰ ਦੇ, ਸੱਚੀ ਲੈ ਜਾਣੀ ਆ। ਲੈ ਮੈਂ ਤਾਂ ਮੰਜੇ ਤੇ ਬੈਠੀ ਨੂੰ ਦੇਊਂਗੀ, ਨਾਲੇ ਸਾਰਾ ਕੁਛ ਕੱਲੀ ਕੱਲੀ ਚੀਜ਼ ਸਿਖਾ ਕੇ ਤੋਰੂੰਗੀ, ਨਾਲੇ ਦੇਖ ਲਈ ਉਹੀ ਤੇਰੀ ਨੂੰਹ ਤੀਰ ਵਾਂਗੂ ਸਿੱਧੀ ਕਰਕੇ ਤੋਰੂੰਗੀ।
ਨਾ ਤੇਰੇ ਕਹਿਣ ਦਾ ਕੀ ਮਤਲਬ? ਮੈਨੂੰ ਕੁਛ ਆਉਂਦਾ ਨਹੀਂ ਸਿਖਾਉਣ ਨੂੰ ਉਹਨੂੰ।
ਤੂੰ ਤਾਂ ਗੱਲਾਂ ਮਾਰਦੀ ਆ ਭੈਣੇ, ਸਿਖਾਉਂਦੀ ਨਹੀਂ ਉਹਨੂੰ।
ਲੈ
ਜਿਵੇਂ ਹੁਣ ਕਹੀ ਲਈ ਬੈਠੀ ਆ, ਉਹਨੂੰ ਫੜ ਕੇ ਲਿਆ ਕੇ, ਲੈ ਭੈਣੇ ਆ ਖੱਬਲ ਪੱਟ ਤੂੰ, ਮੈਂ ਕਹੀ ਨਾ ਗੁੱਡਦੀ ਆ, ਤੂੰ ਹੱਥਾਂ ਨਾਲ ਗੁੱਡ, ਸੌ ਕੰਮ ਸਿਖਾਵੇਂ ਪਿਆਰ ਨਾਲ ਵੜਿਆ ਕੇ।
ਨੀ ਪੁੱਤ ਦੇ ਮੂੰਹ ਨੂੰ, ਪੁੱਤ ਦੇ ਮੂੰਹ ਨੂੰ ਚੱਪਾਂ। ਹੁਣ ਇੱਥੇ ਕਹੀ ਚੱਲਾਤੀ, ਮੇਰਾ ਪੁੱਤ ਕੀ ਸੋਚੂਗਾ? ਮੈਨੂੰ ਉਹ ਚੰਗੀ ਸਮਝੂਗਾ ਫਿਰ?
ਨਹੀਂ ਚੰਗੀ ਨਹੀਂ ਆਏ ਨਹੀਂ, ਜਿਵੇਂ ਤੂੰ ਰੋਬ ਨਾਲ ਕਰਾਉਣੀ ਆ, ਰੋਬ ਨਾਲ ਨਹੀਂ, ਉਹਨੂੰ ਪਿਆਰ ਤੇ ਕਹਿ, ਆ ਜਾ ਪੁੱਤ ਤੂੰ ਇੱਥੋਂ ਖੱਬਲ ਦੀਆਂ ਚੁੰਡੀਆਂ ਜਿਹੀ ਭਰ ਭਰ ਕੇ ਚੁੱਕ ਚੁੱਕ ਕੇ ਸਾਈਡ ਤੇ ਰੱਖ ਦੇ, ਮੈਂ ਇਹਨੂੰ ਗੁੱਡਦੀ ਹੈਗੀ।
ਹੈ
ਸਗੋਂ ਦੇ ਮੁੰਡੇ ਨੂੰ ਵੀ ਕਹਿ ਸਿਖਿਆ ਤੂੰ ਵੀ ਨਾ ਪੁੱਤ ਮੈਂ ਤਾਂ ਪਿਆਰ ਨਾਲ ਲਾਈ ਆ, ਮੈਂ ਕਿਹੜਾ ਹਥਿਆਰ ਨਾਲ ਲਾਈ ਆ। ਪਰ ਕਰਨ ਆਵੇ ਕੌਣ, ਆਖੇ ਧੀਆ ਚੱਜ ਨਾਲ ਕੱਤਣ ਦੇ ਤੇਰੇ ਚਰਖੇ ਨੂੰ ਦੋਸ਼ ਦਿੰਨੀ ਆ।
ਨਹੀਂ ਚੰਗਾ ਭੈਣੇ, ਮੈਂ ਤੇਰੇ ਨਾਲ ਕੀ ਜਿੱਤਾਂ, ਮੇਰੇ ਤਾਂ ਸਾਰੇ ਪਾਸੋਂ ਹੱਥ ਖੜੇ ਨੇ। ਕੋਈ ਨਾ, ਕਰਾ ਲਿਆ ਕਰੂੰਗੀ, ਤੂੰ ਬੇਫਿਕਰ ਰਹਿ, ਕੋਈ ਨਾ।
ਤੇਰਾ ਤਾਂ ਭੈਣੇ ਇੱਕ ਗੱਲ ਦੱਸਾਂ, ਤੇਰਾ ਤਾਂ ਉਹੀ ਸੁਭਾਅ ਹੈ, ਜਿਵੇਂ ਬਚਪਨ 'ਚ ਸਾਨੂੰ ਨੀ ਵੱਡੂ ਖਾਊਂ ਵੱਡੂ ਖਾਊਂ, ਉਹੀ ਹੁਣ ਨੂੰਹ ਨੂੰ ਕਰੀ ਜਾਨੀ ਹੈਗੀ।
ਨਹੀਂ ਮੇਰੀ ਇਹ ਸੌਕਣੇ, ਬਚਪਨ ਚ ਤੂੰ ਤਾਂ 12 ਵਜੇ ਉੱਠਦੀ ਤੀ, ਤੇਰੇ ਉੱਠਦੀ ਨੂੰ ਅੱਧਾ ਕੰਮ ਨਿਬੇੜ ਦਿੰਦੀ ਤੀ ਮਾਂ ਨਾਲ ਰਲ ਕੇ, ਹੈਂ?
ਹਾਂ,
ਫਿਰ ਤੂੰ ਹੁਣ ਮੇਰਾ ਮੂੰਹ ਖਲਾਉਣੀ ਆ। ਕਦੇ ਗੋਹੇ ਦਾ ਟੋਕਰਾ ਤੈਂ ਨਹੀਂ ਤੀ ਚੱਕਿਆ, ਨਹੀਂ ਸਾਰਾ ਮੈਂ ਕਰਦੀ ਤੀ।
ਕੀ ਨਿਬੇੜਦੀ?
ਮੈਂ ਉੱਠ ਕੇ ਰੋਟੀ ਤਾਂ ਮੈਂ ਹੀ ਪਕਾਉਂਦੀ ਸੀਗੀ।
ਹਾਂ, ਰੋਟੀਆਂ ਪਕਾਉਂਦੀ ਸੀ ਤੂੰ।
ਹਾਂ, ਨਾ ਸਬਜ਼ੀ ਮੈਂ ਬਣਾਉਂਦੀ ਹੁੰਦੀ ਸੀਗੀ। ਹਾਂ, ਫਿਰ ਇੱਕ ਕੰਮ ਤਾਂ ਕਰਨਾ ਹੀ ਪੈਂਦਾ ਹੁੰਦਾ। ਚੱਲ ਠੀਕ ਹੈ, ਚੰਗਾ, ਮੈਂ ਤਾਂ ਜਾਂਦੀ ਹਾਂ। ਹੈ ਹੈ, ਮਰ ਗਈ ਗਰਮੀ 'ਚ।
ਕੀ ਆ ਨੀ ਹੈ, ਆ ਲਾਦ ਮੇਰੀ ਥੋੜੀ ਤੀ ਮੇਰਾ ਸਿਰ ਖਾਣ ਨੂੰ, ਜਿਹੜੀ ਆ ਵੀ ਆ ਬੜੀ ਇੰਨਾ ਬੋਲਦੀ ਆ, ਇੰਨਾ ਬੋਲਦੀ ਆ, ਇਹਨੇ ਅੱਡ ਮੇਰਾ ਸਿਰ ਦੁਖਣ ਲਾ ਰੱਖਿਆ। ਕੀ ਕਰਾਂ ਮੈਂ ਇਹਦਾ? ਮੈਂ ਤਾਂ ਇਹਦਾ ਦਿਲੋਂ ਪਿਆਰ ਕਰਦੀ ਆ, ਇਹ ਫੇਰ ਮੈਨੂੰ ਕੋਈ ਨਾ ਕੋਈ ਟੁੱਚਰ ਮਾਰ ਹੀ ਜਾਂਦੀ ਆ ਟੌਂਟ। ਆ ਨਿਆਣੇ ਨਾ ਸੱਚੀ ਲੜਦੇ ਨੇ ਇਹਦੇ ਪਿੱਛੇ, ਮੈਂ ਹੀ ਨਹੀਂ ਉਹਨਾਂ ਦੇ ਮਗਰ ਲੱਗਦੀ। ਮੈਂ ਤਾਂ ਸੋਚ ਲੈਂਦੀ ਹਾਂ ਫਿਰ ਚੱਲ ਮੇਰੀ ਭੈਣ ਹੈਗੀ।